السلام علیکم ਦੋਸਤੋ, ਕੀ ਹਾਲ ਚਾਲ ਹੈ? ਯਾਹੀਆ, ਆਪਾਂ ਇਹ ਸੁਣਿਆ ਹੈ ਸੀ ਕਿ America, ਕੈਨੇਡਾ ਜਾਂ ਦੂਸਰੇ ਈਸਾਈ ਕ੍ਰਿਸਚਨ ਮੁਲਕਾਂ ਦੇ ਵਿੱਚ ਜਿਹੜੇ ਚਰਚ ਨੇ, ਉਹ ਖਾਲੀ ਹੋ ਚੁੱਕੇ ਨੇ।
ਹਾਂਜੀ।
ਉੱਥੇ ਲੋਕ ਵੜਦੇ ਹੀ ਕੋਈ ਨਹੀਂ। ਤੇ ਇਸੇ ਤਰ੍ਹਾਂ ਇੱਕ ਵਿਦਵਾਨ ਇੰਡੀਆ ਦੇ ਵਿੱਚੋਂ America ਗਿਆ ਹੈ ਤੇ ਉਹ ਇੱਕ ਦੀਵਾਨ ਲੱਗਣਾ ਸੀ ਤੇ ਉੱਥੇ ਸੰਗਤ ਹੀ ਕੋਈ ਨਹੀਂ। ਉਹ ਨਾ ਬੜਾ ਇਤਰਾਜ਼ ਕਰ ਰਿਹਾ ਕਿ ਜਦੋਂ ਪੀਜ਼ੇ ਚੱਲਦੇ ਨੇ ਉਦੋਂ ਲੰਗਰ ਦੇ ਵਿੱਚ, ਉਦੋਂ ਦੁਨੀਆ ਬਹੁਤ ਆਉਂਦੀ ਹੈ, ਤੇ ਜਦੋਂ ਮਾਂਹਵਾਂ ਦੀ ਦਾਲ ਜਾਂ ਕੋਈ ਇਸ ਤਰ੍ਹਾਂ ਦਾਲਾਂ ਦੂਲਾਂ ਦਾ ਲੰਗਰ ਹੁੰਦਾ ਤੇ ਉਦੋਂ ਬਿਲਕੁਲ ਹੀ ਖਾਲੀ ਹੋ ਜਾਂਦੇ ਨੇ ਗੁਰਦੁਆਰੇ। ਤੇ ਇਹ ਕੀ ਵਜ੍ਹਾ? ਤੇ ਉਹ ਬੜਾ ਬੜਾ ਮਾਯੂਸ ਹੋਇਆ America ਦੇ ਇੱਕ ਗੁਰਦੁਆਰੇ 'ਚ ਜਾ ਕੇ। ਤੇ ਸਾਰੀ ਹਕੀਕਤ ਕੀ ਹੈ, ਉਹ ਉਹਨਾਂ ਦੀ ਜ਼ੁਬਾਨੀ ਸੁਣਨੇ ਆਂ। ਵੀਡੀਓ ਦਾ ਆਗਾਜ਼ ਕਰਨਾ।
ਮੈਂ ਕਹਿੰਦਾ ਮੈਂ ਬੜੀ ਵੱਡੀ ਗਲਤੀ ਕੀਤੀ ਜਿਹੜਾ ਮੈਂ America ਦੀ ਧਰਤੀ ਤੇ ਆਇਆ। ਮੈਨੂੰ ਮੇਰਾ ਦੇਸ਼ ਹੀ ਚੰਗਾ ਸੀ। ਪੁੱਛਿਆ ਵੀ ਸੰਗਤ ਕਿਉਂ ਨਹੀਂ ਆਉਂਦੀ? ਉਹ ਕਹਿੰਦੇ ਜੀ ਬਿਜ਼ੀ ਹੁੰਦੇ ਨੇ ਨਾ, ਇਸ ਕਰਕੇ ਨਹੀਂ ਆਉਂਦੀ। ਮੈਂ ਕਿਹਾ ਜਦੋਂ ਪੀਜ਼ਾ ਬਣਦਾ ਉਦੋਂ ਨਹੀਂ ਬਿਜ਼ੀ ਹੁੰਦੇ? ਜਦੋਂ ਪੀਜ਼ੇ ਦਾ ਲੰਗਰ ਚੱਲਦਾ ਤੇ ਉਦੋਂ ਠਾਠਾਂ ਮਾਰਦਾ ਰਸ਼ ਹੁੰਦਾ ਹੈ। ਮੈਂ ਤਾਂ ਸੱਚੀ ਮੁੱਚੀ ਕਹਿਣਾ, ਜੇ ਇਹੋ ਜਿਹੇ ਥਾਂ ਤੇ ਕੀਰਤਨ ਕਰਨ ਨਾਲੋਂ ਚੰਗਾ ਮੈਨੂੰ ਇੰਡੀਆ ਵਾਪਸ ਭੇਜ ਦਿਓ, ਮੈਂ ਜ਼ਿਆਦਾ ਚੰਗਾ ਖੁਸ਼ ਹਾਂ। ਇੱਕ ਬੇਨਤੀ ਮੇਰੇ ਮਨ ਵਿੱਚ ਆਈ, ਕਿਉਂਕਿ ਜਦੋਂ ਦਾ ਇਹ ਉਪਰਾਲਾ ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਜੀ ਨੇ ਕੀਤਾ ਹੈ ਨਾ ਜੀ, ਦਾਲ ਪ੍ਰਸ਼ਾਦੇ ਵਾਲਾ, ਤੇ ਮੈਂ ਵੇਖਦਾ ਸਾਂ ਵੀ ਤਕਰੀਬਨ ਵੈਡਨਸਡੇ ਫਰਾਈਡੇ ਦਾ ਜਿਹੜਾ ਦੀਵਾਨ ਹੁੰਦਾ ਹੈ ਨਾ ਜੀ, ਜਦੋਂ ਪੀਜ਼ੇ ਦਾ ਲੰਗਰ ਚੱਲਦਾ ਤੇ ਉਦੋਂ ਠਾਠਾਂ ਮਾਰਦਾ ਰਸ਼ ਹੁੰਦਾ ਹੈ। ਪਰ ਜਦੋਂ ਤੋਂ ਦਾਲ ਪ੍ਰਸ਼ਾਦੇ ਦਾ ਜੋ ਇਹ ਸ਼ੁਰੂ ਕੀਤਾ ਉਪਰਾਲਾ, ਮੈਂ ਵੇਖਦਾ ਸੀ ਵੀ ਕੀਰਤਨ ਕਰਦੇ ਵੇਲੇ ਖਾਲੀ ਹਾਲ ਸੀ, ਤਕਰੀਬਨ ਸੱਤ ਤੋਂ ਅੱਠ ਪ੍ਰਾਣੀ ਹੀ ਬੈਠੇ ਹੋਣੇ ਆ। ਮੇਰੀ ਕੁਝ ਗੱਲਾਂ ਆਪ ਜੀ ਨੂੰ ਬੜੀ ਕੌੜੀਆਂ ਲੱਗਣਗੀਆਂ, ਪਰ ਮੈਂ ਪ੍ਰਚਾਰਕ ਹਾਂ ਤੇ ਮੇਰਾ ਫਰਜ਼ ਬਣਦਾ ਹੈ ਕਿ ਸਾਨੂੰ ਪਤਾ ਹੋਣਾ ਚਾਹੀਦਾ ਹੈ ਇਹ ਜਿਹੜੇ ਦਿਨ ਚੱਲ ਰਹੇ ਹਨ, ਕਿਹੜੇ ਦਿਨ ਹਨ। ਜਿਨ੍ਹਾਂ ਨੇ ਸਾਡੇ ਪਿੱਛੇ ਆਪਣੇ ਪਰਿਵਾਰ ਵਾਰ ਦਿੱਤੇ, ਜਿਨ੍ਹਾਂ ਸ਼ਹੀਦਾਂ ਨੇ, ਸਾਡੇ ਗੁਰੂ ਸਾਹਿਬ ਜੀ ਨੇ ਸਰਬੰਸ ਵਾਰ ਦਿੱਤਾ, ਚਾਰ ਸਾਹਿਬਜ਼ਾਦੇ ਸਿਰਫ ਸਾਡੀ ਖੁਸ਼ੀ ਲਈ ਵਾਰ ਦਿੱਤੇ। ਤੇ ਕੀ ਸਾਡੀ ਇੰਨੀ ਕੁ ਜ਼ਮੀਰ ਮਰ ਗਈ ਹੈ ਕਿ ਸਾਨੂੰ ਅੱਜ ਸਿਰਫ ਪੀਜ਼ਾ ਚੰਗਾ ਲੱਗਦਾ ਹੈ? ਅਸੀਂ ਸਿਰਫ ਪੀਜ਼ੇ ਜੋਗੇ ਰਹਿ ਗਏ ਹਾਂ। ਜਿਨ੍ਹਾਂ ਨੂੰ ਮੇਰੀ ਗੱਲ ਬੁਰੀ ਲੱਗੇ, ਕੋਈ ਗੱਲ ਨਹੀਂ, ਲੱਗਣੀ ਚਾਹੀਦੀ ਹੈ, ਪਰ ਸੱਚਾਈ ਇਹੀ ਹੈ, ਮਨ ਬੜਾ ਦੁਖਦਾ ਹੈ। ਅਸੀਂ ਆਪਣਾ ਸਾਰਾ ਕੁਝ ਛੱਡ ਕੇ ਇੰਡੀਆ ਤੋਂ ਸਪੈਸ਼ਲੀ America ਇਸ ਵਾਸਤੇ ਆਏ ਸਾਂ ਵੀ ਚਲੋ ਇੱਥੇ ਵੀ ਸੰਗਤ ਬੜੀ ਪਿਆਰ ਵਾਲੀ ਹੋਵੇਗੀ। ਪਰ ਜਦੋਂ ਆ ਕੇ ਵੇਖਿਆ ਵੀ ਇੱਥੇ ਤੇ ਖਾਲੀ ਹਾਲ ਪਏ ਨੇ, ਤੇ ਮੈਂ ਇੱਕ ਗੁਰਮੁਖ ਪਿਆਰੇ ਨੂੰ ਪੁੱਛਿਆ ਵੀ ਸੰਗਤ ਕਿਉਂ ਨਹੀਂ ਆਉਂਦੀ? ਉਹ ਕਹਿੰਦੇ ਜੀ ਬਿਜ਼ੀ ਹੁੰਦੇ ਨੇ ਨਾ, ਇਸ ਕਰਕੇ ਨਹੀਂ ਆਉਂਦੀ। ਮੈਂ ਕਿਹਾ ਜਦੋਂ ਪੀਜ਼ਾ ਬਣਦਾ ਉਦੋਂ ਨਹੀਂ ਬਿਜ਼ੀ ਹੁੰਦੇ?
ਕਿ ਅਸੀਂ ਇੰਨੀ ਛੋਟੀ ਸੋਚ ਦੇ ਮਾਲਕ ਰਹਿ ਗਏ ਹਾਂ ਕਿ ਸਤਿਗੁਰੂ ਜੀ ਦੇ ਚਾਰ ਪੁੱਤ ਵਾਰੇ ਗਏ, ਉਹਨਾਂ ਦੀ ਯਾਦ ਵਿੱਚ ਕੁਝ ਦਿਨਾਂ ਦਾ ਜਿਹੜਾ ਇਹ ਪੰਦਰਵਾੜਾ ਸਮਾਗਮ ਚੱਲ ਰਿਹਾ ਹੈ, ਪ੍ਰਧਾਨ ਸਾਹਿਬ ਨੇ ਬੜਾ ਸੋਹਣਾ ਉਪਰਾਲਾ ਕੀਤਾ। ਇਹ ਦਾਲ ਪ੍ਰਸ਼ਾਦਾ ਇਸ ਕਰਕੇ ਚਲਾਇਆ ਗਿਆ, ਸਾਨੂੰ ਫੀਲ ਹੋ ਸਕੇ। ਉਹਨਾਂ ਨੇ ਤਾਂ ਵਿਚਾਰਿਆਂ ਨੇ ਭੁੱਖਿਆਂ ਕੱਟ ਕੇ ਰਾਤਾਂ ਕੱਢੀਆਂ ਹਨ, ਅਸੀਂ ਤਾਂ ਫਿਰ ਵੀ ਪ੍ਰਸ਼ਾਦੇ ਦਾਲ ਜੋਗੇ ਹਾਂ। ਪਰ ਸੱਚੀ ਮੁੱਚੀ ਮੈਂ ਇਹ ਸੀ ਸੋਚਦਾ ਸੀ, ਮੇਰਾ ਮਨ ਬੜਾ ਵਿਰਾਗਿਆ ਗਿਆ ਚੀਜ਼ ਸੋਚ ਕੇ ਕਿ ਮੈਂ ਬੜੀ ਵੱਡੀ ਗਲਤੀ ਕੀਤੀ ਹੈ ਜਿਹੜਾ ਮੈਂ ਇੰਡੀਆ ਛੱਡ ਕੇ ਇੱਥੇ ਆਇਆ ਹਾਂ। ਉੱਥੇ ਲੋਕਾਂ ਦੇ ਵਿੱਚ ਹਜੇ ਵੀ ਪਿਆਰ ਹੈ। ਤੁਸੀਂ ਜਾ ਕੇ ਵੇਖੋ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਠਾਠਾਂ ਮਾਰਦਾ ਇਕੱਠ ਹੈ ਜੀ, ਧੁੰਦ ਪੈ ਰਹੀ ਹੈ ਸੰਘਣੀ, ਫਿਰ ਵੀ ਲੋਕੀ ਚੱਲੇ ਹੋਏ ਨੇ, ਦੌੜੇ ਹੋਏ ਨੇ, ਤੁਰਦੇ ਫਿਰਦੇ ਨੇ, ਗੁਰੂ ਦੇ ਦਰਸ਼ਨਾਂ ਨੂੰ ਜਾ ਰਹੇ ਹਨ। ਕਿ ਅਸੀਂ ਇੱਥੇ ਆ ਕੇ ਇੰਨੇ ਚੇਂਜ ਹੋ ਗਏ ਹਾਂ, ਸਾਡੇ ਅੰਦਰ ਉਹ ਹਵਾ ਆ ਗਈ ਹੈ ਕਿ ਅਸੀਂ America ਆ ਗਏ ਹਾਂ ਤੇ ਸਭ ਕੁਝ ਭੁੱਲ ਜਾਈਏ, ਆਪਣਾ ਵਿਰਸਾ ਭੁੱਲ ਜਾਈਏ। ਮਾਫ ਕਰਨਾ, ਮੇਰੇ ਬੋਲ ਆਪ ਜੀ ਨੂੰ ਕੌੜੇ ਲੱਗਣਗੇ, ਪਰ ਇਹ ਸੱਚਾਈ ਹੈ, ਜੋ ਮੈਂ ਫੀਲ ਕੀਤੀ ਉਹ ਮੈਂ ਆਪ ਜੀ ਨੂੰ ਦੱਸ ਰਿਹਾ ਹਾਂ। ਮੈਂ ਇਸ ਟਾਈਮ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਇਸ ਟਾਈਮ ਸਮਾਗਮ ਚੱਲਦੇ ਹਨ ਪੰਦਰਵਾੜਾ, ਉੱਥੇ ਕੀਰਤਨ ਕਰਦਾ ਹੋਣਾ। ਮੈਂ ਉਹ ਹਾਜ਼ਰੀ ਇੰਨੀ ਮਿਸ ਕਰ ਰਿਹਾ। ਮੈਂ ਇੱਥੇ ਬੈਠਾ, ਮੈਂ ਕਹਿੰਦਾ ਮੈਂ ਬੜੀ ਵੱਡੀ ਗਲਤੀ ਕੀਤੀ ਜਿਹੜਾ ਮੈਂ America ਦੀ ਧਰਤੀ ਤੇ ਆਇਆ। ਪਰ ਸਾਧ ਸੰਗਤ ਜੀ, ਸੋਚ ਕੇ ਵੇਖਿਓ ਉਹਨਾਂ ਸਾਹਿਬਜ਼ਾਦਿਆਂ ਬਾਰੇ ਜਿਨ੍ਹਾਂ ਨੇ ਠੰਡੀ ਠੰਡੀ ਹਵਾਵਾਂ ਦੇ ਵਿੱਚ ਬੈਠ ਕੇ ਸਿਰਫ ਉਸ ਗੁਰੂ ਨੂੰ ਸਿਮਰਿਆ ਹੈ, ਤੇ ਸਾਡੇ ਲਈ ਅੱਜ ਸਿਰਫ ਖਾਣਾ ਪੀਣਾ ਰਹਿ ਗਿਆ ਹੈ ਵੀ ਆਓ ਬਈ ਬਰਗਰ, ਟਿੱਕੀਆਂ, ਗੋਲ ਗੱਪੇ ਖਾ ਲਓ, ਬਸ ਇੰਨਾ ਕੁ ਜੋਗਾ ਗੁਰਦੁਆਰਾ ਰਹਿ ਗਿਆ। ਸਾਨੂੰ ਤਾਂ ਇੱਕ ਇੱਕ ਦਿਨ ਰੋਜ਼ ਆਉਣਾ ਚਾਹੀਦਾ ਹੈ ਸਪੈਸ਼ਲ ਟਾਈਮ ਕੱਢ ਕੇ, ਕਿਉਂਕਿ ਅਸੀਂ ਉਸ ਧਰਤੀ ਤੋਂ ਦੂਰ ਬੈਠੇ ਹਾਂ ਜਿਹੜੇ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿੱਥੇ ਕੁਰਬਾਨੀਆਂ ਦਿੱਤੀਆਂ ਹਨ। ਮੈਂ ਤਾਂ ਸੱਚੀ ਮੁੱਚੀ ਮੈਂ ਹੱਥ ਜੋੜ ਕੇ ਮਾਫੀ ਮੰਗ ਕੇ ਕਹਿਣਾ, ਮੈਂ ਬੜੀ ਵੱਡੀ ਮਿਸਟੇਕ ਕੀਤੀ ਹੈ ਕਿ ਮੈਂ ਇੱਥੇ ਆਇਆ ਹਾਂ। ਮੈਨੂੰ ਮੇਰਾ ਦੇਸ਼ ਹੀ ਚੰਗਾ ਸੀ। ਮੈਂ ਕੋਈ ਪ੍ਰਚਾਰਕ ਨਹੀਂ ਹਾਂ, ਪਰ ਮੈਂ ਹਾਲਾਤ ਦੇਖੇ, ਮੇਰਾ ਮਨ ਬੜਾ ਦੁਖਿਆ। ਮੈਂ ਕਿਹਾ ਸ਼ਹੀਦੀ ਪੰਦਰਵਾੜਾ ਚੱਲਦਾ ਹੋਵੇ ਤੇ ਲੋਕੀ ਇਸ ਕਰਕੇ ਨਾ ਆਉਣ ਵੀ ਅੱਜ ਬਈ ਗੁਰਦੁਆਰੇ ਪੀਜ਼ਾ ਨਹੀਂ ਬਣਨਾ, ਅੱਜ ਕੱਲੀ ਮਾਂਹਾਂ ਦੀ ਦਾਲ ਹੀ ਬਣਨੀ ਹੈ ਤੇ ਉਹ ਹੀ ਖਾਣੀ ਪੈਣੀ ਹੈ। ਇਹ ਉਪਰਾਲਾ ਕਿਹੜੇ ਗੁਰੂ ਘਰ ਵਿੱਚ ਹੋ ਰਿਹਾ, ਮੈਨੂੰ ਆਪ ਜੀ ਇਹ ਦੱਸੋ। ਪ੍ਰਧਾਨ ਸਾਹਿਬ ਨੇ ਇੰਨਾ ਸੋਹਣਾ ਉਪਰਾਲਾ ਕੀਤਾ ਹੈ, ਸਗੋਂ ਸਾਨੂੰ ਇੱਥੇ ਪਹੁੰਚ ਕੇ ਇਹ ਸ਼ਾਬਾਸ਼ੀ ਲੈਣੀ ਚਾਹੀਦੀ ਵੀ ਅਸੀਂ ਗੁਰੂ ਦੇ ਪੁੱਤ ਹਾਂ, ਅਸੀਂ ਗੁਰੂ ਦੇ ਬੱਚੇ ਹਾਂ। ਇਹ ਗੁਰੂ ਗੋਬਿੰਦ ਸਿੰਘ ਦੇ ਬੱਚੇ ਹਾਂ ਜਿਹੜੇ ਪੀਜ਼ੇ ਪਿੱਛੇ ਗੁਰਦੁਆਰੇ ਨਹੀਂ ਆਉਂਦੇ। ਲੱਖ ਦੀ ਸ਼ਰਮ ਆਉਣੀ ਚਾਹੀਦੀ ਹੈ ਜੀ ਸਾਧ ਸੰਗਤ ਜੀ। ਮੇਰੀ ਗੱਲ ਦਾ ਭਾਵੇਂ ਬੁਰਾ ਮਨਾਇਓ, ਪਰ ਮੈਂ ਇੱਕ ਪ੍ਰਚਾਰਕ ਹਾਂ, ਜਾਗਰੂਕ ਕਰਨਾ ਮੇਰਾ ਫਰਜ਼ ਹੈ, ਕੱਲਾ ਕੀਰਤਨ ਕਰਨਾ ਨਹੀਂ ਹੈ।
ਕਦੇ ਸੋਚ ਕੇ ਵੇਖੀਏ, ਸੋਚ ਵਿਚਾਰ ਜ਼ਰੂਰ ਕਰੀਏ ਕਿ ਜੇ ਮੈਂ ਇਹ ਗੱਲ ਕਹੀ ਹੈ, ਇਸ ਗੱਲ ਪਿੱਛੇ ਕੋਈ ਤੱਤ ਤਾਂ ਹੋਏਗਾ ਨਾ। ਕੀ America ਦੀ ਹਵਾਵਾਂ ਐਸੀਆਂ ਨੇ ਕਿ ਸਾਨੂੰ ਬਿਲਕੁਲ ਹੀ ਫੀਲਿੰਗ ਲੈਸ ਕਰ ਦਿੱਤਾ ਹੈ? ਸਿਰਫ ਪੈਸੇ ਦੀ ਦੌੜ ਲੱਗੀ ਹੈ। ਮਾਫ ਕਰਨਾ, ਮੈਂ ਕੁਝ ਵੱਧ ਬੋਲ ਗਿਆ ਹੋਵਾਂ, ਪਰ ਮੈਂ ਆਪਣੇ ਦਿਲ ਦੀ ਗੱਲ ਸਾਂਝੀ ਕੀਤੀ ਹੈ, ਕਿਉਂਕਿ ਮੈਂ ਜਦੋਂ ਵੇਖਿਆ ਨਾ, ਡੀਪਲੀ ਵੇਖਿਆ, ਸੋਚਿਆ, ਵਿਚਾਰਿਆ, ਮੇਰੇ ਤੋਂ ਰਿਹਾ ਨਹੀਂ ਗਿਆ। ਮੈਨੇਜਰ ਸਾਹਿਬ ਜੀ ਨੇ ਵੀ ਬੇਨਤੀ ਕੀਤੀ ਸਵੇਰੇ ਦੀਵਾਨਾਂ ਵਿੱਚ ਕਿ ਸੰਗਤ ਨਹੀਂ ਆਈ, ਬੜੀ ਬੁਰੀ ਗੱਲ ਹੈ। ਔਰ ਇਹ ਵਾਕਈ ਬੜੀ ਬੁਰੀ ਗੱਲ ਹੈ, ਵਿਚਾਰਨ ਵਾਲੀ ਗੱਲ ਹੈ, ਸੋਚਣ ਵਾਲੀ ਗੱਲ ਹੈ। ਐਦਾਂ ਕੌਮ ਦੇ ਭਲੇ ਨਹੀਂ ਹੋਣੇ ਜੀ। ਮਹਾਰਾਜ ਮਿਹਰ ਕਰੇ। ਮੈਂ ਤਾਂ ਸੱਚੀ ਮੁੱਚੀ ਕਹਿਣਾ, ਜੇ ਇਹ ਜਿਹੇ ਥਾਂ ਤੇ ਕੀਰਤਨ ਕਰਨ ਨਾਲੋਂ ਚੰਗਾ ਮੈਨੂੰ ਇੰਡੀਆ ਵਾਪਸ ਭੇਜ ਦਿਓ, ਮੈਂ ਜ਼ਿਆਦਾ ਚੰਗਾ ਖੁਸ਼ ਹਾਂ। ਐਨੇ ਸੋਹਣੇ ਸੋਹਣੇ ਗੁਰੂ ਕੇ ਕੀਰਤਨੀ ਆਪ ਜੀ ਦੇ ਝੋਲੀ 'ਚ ਪਏ ਹਨ। ਇਹ ਪ੍ਰਬੰਧਕਾਂ ਦਾ ਬੜਾ ਵੱਡਾ ਉਪਰਾਲਾ ਹੈ। ਇੱਕ ਜਥਾ ਸਾਂਭਣਾ ਔਖਾ ਹੋ ਜਾਂਦਾ ਜੀ। ਤਿੰਨ ਤਿੰਨ, ਚਾਰ ਚਾਰ ਜਥੇ ਇਹਨਾਂ ਨੇ ਆਪ ਜੀ ਦੀ ਸੇਵਾ ਵਿਖੇ ਹਾਜ਼ਰ ਕੀਤੇ ਨੇ। ਐਸੇ ਸੁਰੀਲੇ ਸੁਰੀਲੇ ਕੀਰਤਨੀ ਆਪ ਜੀ ਨੂੰ ਬੜੀ ਪਿਆਰੀ ਮਿੱਠੀ ਬਾਣੀ ਨਾਲ ਕੀਰਤਨ ਦੀ ਸੇਵਾਵਾਂ ਕਰਦੇ ਹਨ। ਮੈਨੂੰ ਤਾਂ ਹਜੇ ਕੁਝ ਵੀ ਨਹੀਂ ਆਉਂਦਾ ਜੀ, ਮੈਂ ਤਾਂ ਜ਼ੀਰੋ ਹਾਂ। ਮੈਂ ਤਾਂ ਸੱਚਮੁੱਚ ਕਹਿਣਾ, ਪਰ ਸਿੱਖ ਦੀ ਅਸਲੀ ਡੈਫੀਨੇਸ਼ਨ ਹੀ ਇਹ ਸਿੱਖਣਾ। ਤੇ ਅਸੀਂ ਕਿਹੜੇ ਵਾਲੇ ਪਾਸੇ ਹੋਏ ਹਾਂ? ਅਸੀਂ ਲੰਗਰਾਂ ਵਾਲੇ ਪਾਸੇ ਹੋ ਗਏ ਹਾਂ। ਮੈਨੂੰ ਮਾਫ ਕਰਨਾ, ਮੈਂ ਬੋਲ ਜ਼ਿਆਦਾ ਗਿਆ ਹੋਵਾਂਗਾ, ਪਰ ਮੇਰੀ ਗੱਲਾਂ ਸੱਚੀਆਂ ਨੇ, ਇਹ ਵਿਚਾਰਨਯੋਗ ਨੇ। ਮੈਨੂੰ ਸ਼ਬਦ ਦਾ ਹੁਕਮਨਾਮਾ ਆਇਆ ਸੀ, ਦਾਨ ਦੇ ਸਾਧੂ ਕੀ ਧੂਰਾ, ਪਰ ਮੇਰਾ ਮਨ ਸੱਚੀ ਅੱਜ ਕੀਰਤਨ ਕਰਨ ਦਾ ਹੈ ਨਹੀਂ, ਮੇਰਾ ਮਨ ਭਰਿਆ ਪਿਆ ਬਹੁਤ ਜ਼ਿਆਦਾ। ਪਰ ਚਲੋ, ਜਿੰਨਾ ਥੋੜ੍ਹਾ ਜਿਹਾ ਸਮਾਂ ਹੈ, ਕੋਸ਼ਿਸ਼ ਕਰਾਂਗੇ ਸਤਿਗੁਰੂ ਜੀ ਦੀ ਬਾਣੀ ਨੂੰ ਗਾਇਨ ਕਰਕੇ ਆਪਣਾ ਜੀਵਨ ਸਫਲਾ ਕਰੀਏ। ਔਰ ਮੇਰੀ ਬੇਨਤੀ ਹੈ, ਇੰਨੀ ਸੰਗਤ ਬੈਠੀ ਹੈ, ਸਾਰਿਆਂ ਨੇ ਰਲ ਕੇ ਹਾਜ਼ਰੀ ਲਵਾਣੀ, ਕੋਈ ਰਸਨਾ ਵਾਂਝੀ ਨਾ ਰਹੇ। ਸਾਰੇ ਮਿਲ ਕੇ ਪਿਆਰ ਨਾਲ ਜੁੜਨਾ ਕਰੀਏ ਜੀ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਤੁਧ ਬਿਨ ਰੋਗ ਰਜਾਈਆਂ ਦਾ ਓਢਣ।
ਯਾਹੀਆ, ਇਸ ਵਿਦਵਾਨ ਦਾ ਨਾਮ ਤੇ ਨਹੀਂ ਆਂਦਾ, ਲੇਕਿਨ ਇਹ ਵੇ ਕਿ ਵੈਸੇ ਬੜੀ ਮਾੜੀ ਗੱਲ ਏ ਕਿ ਉਹ ਸਾਰਾ ਕੁਝ ਛੱਡ ਕੇ ਇੱਕ ਯਾਨੀ ਕਿ ਪੂਰਾ ਜੱਥਾ America ਗਿਆ, ਕਿਉਂਕਿ ਜੇਹੜੇ ਦਿਨ ਚੱਲਦੇ ਪਏ ਨੇ, ਉਸ ਦਿਨਾਂ ਦੀ ਮੁਨਾਸਬਤ ਦੇ ਨਾਲ ਕਿ ਲੋਕਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਅਹਿਮੀਅਤ ਨੂੰ ਉਜਾਗਰ ਕਰਨ ਗਿਆ। ਤੇ ਉੱਥੇ ਸੰਗਤ ਹੀ ਬਹੁਤ ਘੱਟ ਏ, ਖਾਸ ਕਰ ਉਦੋਂ ਜਦੋਂ ਮਤਲਬ ਕਿ ਦਾਲ ਪ੍ਰਸ਼ਾਦਾ ਵੈਸੇ ਇਸ ਤਰ੍ਹਾਂ ਦਾ ਲੰਗਰ ਹੁੰਦਾ, ਤੇ ਇਹ ਅੱਜ ਕੱਲ੍ਹ ਹੋ ਚੁੱਕਿਆ ਇੰਜ।
ਹਾਂ ਜੀ ਜ਼ਕਰੀਆ, ਤੇ ਜੇ ਦੂਸਰਾ ਰੁਖ ਵੀ ਤੇ ਵੇਖੀਏ ਨਾ ਆਪਾਂ, ਦੋਨੋਂ ਰੁਖ ਦੇਖਾਂਗੇ ਕਿ ਵੀ اک جیہڑا ਪ੍ਰਚਾਰਕ ਹੈ، ਉਹਦਾ ਕੰਮ ਵੀ ਪ੍ਰਚਾਰ ਕਰਨਾ ਹੈ۔ ਸੰਗਤ ਕਿੰਨੀ ਹੈ، ਕਿੰਨੀ ਨਹੀਂ ਹੈ, ਜ਼ਾਹਰੀ ਗੱਲ ਹੈ ਕਿ ਕੋਈ ਹਾਲਾਤ ਵਾਕਿਆਤ ਐਸੇ ਹੁੰਦੇ ਨੇ, ਬਾਹਰ ਦੇ ਮੁਲਕ ਨੇ, ਉੱਥੇ ਓਨੇ ਲੋਕ ਨਹੀਂ ਵੀ ਆ ਰਹੇ, ਲੇਕਿਨ ਇੰਨਾ ਜ਼ਿਆਦਾ ਗਿਲਾ ਵੀ ਮੇਰੇ ਹਿਸਾਬ ਨਾਲ ਨਹੀਂ ਬਣਦਾ ਪ੍ਰਚਾਰਕ ਦਾ ਕਿ ਉਹ ਇਹ ਲੋਕਾਂ ਤੇ ਗਿਲਾ ਕਰੇ, ਕਿਉਂਕਿ ਜ਼ਕਰੀਆ ਸਾਹਿਬ, ਇਹ ਜਿਹੜੇ ਦੀਵਾਨਾਂ ਦੇ ਵਿੱਚ ਲੋਕ ਲੈ ਕੇ ਆਣੇ ਨਾ, ਮੇਰੇ ਹਿਸਾਬ ਨਾਲ ਉਹ ਪ੍ਰਬੰਧਕਾਂ ਨਾਲੋਂ ਜ਼ਿਆਦਾ ਜ਼ਿੰਮੇਦਾਰੀ ਜਿਹੜਾ ਉਹ ਵਿਦਵਾਨ ਹੁੰਦਾ ਹੈ ਜਾਂ ਜਿਹੜਾ ਪ੍ਰਚਾਰਕ ਹੁੰਦਾ ਨਾ, ਉਹ ਹੁੰਦਾ ਹੈ।
ਹਾਂ।
ਕਿਉਂਕਿ ਜ਼ਕਰੀਆ, مثال اک گل ہے ਕਿ ਤੁਸੀਂ ਜਿਸ ਮੌਲਵੀ ਨੂੰ، ਅਲਾਮਾ ਨੂੰ ਸੁਣਨਾ ਚਾਹੁੰਦੇ ਜੇ ਨਾ, ਉਹ ਕਿਧਰੇ ਆਇਆ, ਤੁਸੀਂ ਔਖੇ ਸੌਖੇ ਹੋ ਕੇ ਵੀ ਚਲੇ ਜਾਓਗੇ।
ਸਹੀ ਗੱਲ ਹੈ।
ਤੇ ਉਹ ਹੁਣ ਇਸ ਚੀਜ਼ ਨੂੰ ਵੀ ਤੇ ਦੂਸਰੇ ਪਾਸੇ ਦੇਖਿਆ ਜਾ ਸਕਦਾ।
ਇੱਕ ਹੋਰ ਗੱਲ ਹੈ, ਇਹ ਜ਼ਰੂਰੀ ਨਹੀਂ ਗਾ, ਤੁਹਾਡੀ ਗੱਲ ਕਿਸੇ ਹੱਦ ਤੱਕ ਠੀਕ ਹੈ, ਕਿਸੇ ਹੱਦ ਤੱਕ ਨਹੀਂ ਵੀ। ਤੁਸੀਂ ਇਹ ਦੇਖੋ ਕਿ ਜਿਤਨੇ ਵੀ ਯੂਰਪ ਦੇ ਮੁਲਕ ਹੈ ਨਾ, ਖਾਸ ਕਰ ਈਸਾਈ ਮੁਲਕ, ਕ੍ਰਿਸਚੀਅਨ, ਉਹਨਾਂ ਦੇ ਜਿਹੜੇ ਚਰਚ ਨੇ ਨਾ, ਉਹ ਖਾਲੀ ਹੋ ਚੁੱਕੇ ਨੇ।
ਹਾਂਜੀ।
ਉਹ ਕਹਿੰਦੇ ਨੇ ਉੱਥੇ ਕੋਈ ਜਾਂਦਾ ਹੀ ਕੋਈ ਨਹੀਂ, ਐਤਵਾਰ ਨੂੰ ਵੀ ਉੱਥੇ ਚਿੜੀਆਂ ਪਰ ਮਾਰਦੀਆਂ ਫਿਰਦੀਆਂ ਹੁੰਦੀਆਂ ਤੇ ਕੋਈ ਮਤਲਬ ਕਿ ਉੱਥੇ ਵੜਦਾ ਹੀ ਕੋਈ ਨਹੀਂ। ਜਾਲੇ ਲੱਗੇ ਪਏ ਨੇ ਚਰਚਾਂ ਦੇ ਅੰਦਰ ਤੇ ਹਰ ਪਾਸੇ ਮੱਕੜੀ ਨੇ ਜਾਲੇ ਲਾਏ ਹੋਏ ਨੇ, ਕੋਈ ਸਫਾਈ ਨਹੀਂ, ਕੋਈ ਗੱਲ ਨਹੀਂ। ਸਿਰਫ ਇਹ ਵੇ ਕਿ ਉਹ ਆਪਣੇ ਦੀਨ ਤੋਂ ਦੂਰ ਦੂਰ ਹੋ ਗਏ ਨੇ, ਦੁਨੀਆਦਾਰੀ 'ਚ ਪੈ ਗਏ ਨੇ।
ਇਹ ਚੀਜ਼ ਸੁਣਨ ਚ ਆਈ ਹੈ ਕਿ America ਦੇ ਵਿੱਚ ਜ਼ਿਆਦਾਤਰ ਜਿਹੜੇ ਗੁਰਦੁਆਰੇ ਨੇ ਜਾਂ ਯੂਰਪੀਅਨ ਮਮਾਲਿਕ 'ਚ ਖਾਸ ਤੌਰ ਤੇ ਗੁਰਦੁਆਰੇ ਕਹਿ ਤਾ, ਚਰਚ ਨੇ, ਉਹ ਉਹਨਾਂ ਦੇ ਵਿੱਚ ਕੋਈ ਹਫਤੇ 'ਚ ਇੱਕ ਦੋ ਬੰਦੇ ਵੀ ਆਉਂਦੇ ਨੇ। ਇਹੋ ਇਹੋ ਜਿਹੀ ਜਗ੍ਹਾ ਤੇ ਐਡੇ ਐਡੇ ਆਲੀਸ਼ਾਨ ਚਰਚ ਵੀ ਬਣਾਏ ਗਏ ਨੇ, ਕਹਿੰਦੇ ਨੇ ਕਿ ਉੱਥੇ ਅਤਵਾਰ ਵਾਲੇ ਦਿਨ ਕੁਝ ਲੋਕ ਆ ਜਾਂਦੇ ਨੇ। ਮਤਲਬ ਕਿ
ਇਹ ਤੁਸੀਂ ਇਹ ਦੇਖੋ ਨਾ, ਤੁਸੀਂ ਮੁਸਲਮਾਨਾਂ ਦੀ ਅਗਰ ਗੱਲ ਕਰੋ ਤੇ ਮੁਸਲਮਾਨਾਂ ਦੇ ਵਿੱਚ ਵੀ ਯਾਰ ਜਦੋਂ ਛੋਟੇ ਆਪਾਂ ਹੁੰਦੇ ਸੀ, ਉਦੋਂ ਤੇ ਬਕਾਇਦਾ ਪਿੰਡੋਂ ਬੱਸ ਜਾਣੀ, ਟਰਾਲੀ ਭਰ ਕੇ ਜਾਣੀ ਜੀ, ਫਲਾਣੀ ਜਗ੍ਹਾ ਤੇ ਕੋਈ ਮੌਲਵੀ ਆਇਆ, ਕੋਈ ਆਲਮ ਆਇਆ, ਉਹਦੀ ਗੱਲ ਸੁਣਨ ਜਾਣੀ ਹੈ। ਠੀਕ ਹੈ, ਭਾਵੇਂ ਉੱਥੇ ਲੰਗਰ ਹੁੰਦਾ ਸੀ, ਭਾਵੇਂ ਨਹੀਂ। ਤੇ ਹੁਣ ਤੇ ਬਕਾਇਦਾ ਬੁਲਾਇਆ ਜਾਂਦਾ ਹੈ, ਸ਼ਾਦੀ ਹਾਲਾਂ ਦੇ ਵਿੱਚ ਵੀ ਰੋਟੀ ਦਾ ਇੰਤਜ਼ਾਮ ਹੁੰਦਾ ਹੈ, ਫਿਰ ਵੀ ਲੋਕ ਨਹੀਂ ਜਾਂਦੇ ਭਾਈ। ਕਹਿੰਦੇ ਨੇ ਅਸੀਂ ਆਪਣੀ ਦਿਹਾੜੀ ਛੱਡ ਕੇ ਕਿਵੇਂ ਜਾਈਏ, ਕਿਉਂਕਿ ਦੁਨੀਆ 'ਚ ਮਹਿੰਗਾਈ ਜਾਂ ਦੁਨੀਆ 'ਚ ਇਸ ਤਰ੍ਹਾਂ ਹੋਰ ਐਸਾ ਬਹੁਤ ਸਾਰਾ ਜ਼ਿੰਦਗੀ ਤੰਗ ਹੋ ਗਈ ਹੈ ਕਿ ਲੋਕ ਕਹਿੰਦੇ ਨੇ ਕਿ ਯਾਰ ਭਾਈ, ਆਪਣੀ ਦਿਹਾੜੀ ਅਸੀਂ ਕਿਉਂ ਜ਼ਾਇਆ ਕਰੀਏ।
ਹਾਂ, ਦੂਸਰਾ ਜਿਹੜੀ ਸਿਚੁਏਸ਼ਨ ਵੀ ਤੇ ਚੇਂਜ ਹੈ ਨਾ। ਤੁਸੀਂ ਇਸ ਗੱਲ ਨੂੰ ਤੁਸੀਂ ਕਿਉਂ ਨਹੀਂ ਨੋਟ ਕਰਦੇ ਕਿ ਮੀਡੀਆ ਦਾ, ਸੋਸ਼ਲ ਮੀਡੀਆ ਦਾ ਦੌਰ ਹੈ, ਜਿਨ੍ਹਾਂ ਲੋਕਾਂ ਨੂੰ ਆਪਾਂ ਸੁਣ ਰਹੇ ਹਾਂ ਨਾ, ਉਹ ਹੁਣ ਸੁਣਨੇ ਆਸਾਨ ਹੋ ਗਏ ਨੇ।
ਹਾਂ, ਉਹ ਸਾਰੇ ਯੂਟਿਊਬ ਤੋਂ ਸੁਣ ਲੈਂਦੇ।
ਮਿਸਾਲ ਹੈ ਕਿ ਲੋਕ ਜ਼ਿਆਦਾਤਰ ਯੂਟਿਊਬ ਤੋਂ, ਫੇਸਬੁੱਕ ਤੋਂ, ਇੰਸਟਾਗ੍ਰਾਮ ਜਾਂ ਜਿਹੜੇ ਵੀ ਮੀਡੀਅਮ ਨੇ, ਉਹਨਾਂ ਦੇ ਉੱਤੇ ਹਰ ਮਤਲਬ ਕਿ ਪ੍ਰਚਾਰਕ ਦੀ, ਮੌਲਵੀ ਦੀ, ਹਰ ਮਤਲਬ ਕਿ ਕਿਸੇ ਵੀ ਮਜ਼ਹਬ ਦਾ ਬੰਦਾ, ਉੱਥੇ ਬੇਸ਼ੁਮਾਰ ਇਲਮ ਪਿਆ।
ਹਾਂ।
ਬਾਜ਼ ਔਕਾਤ ਪ੍ਰਚਾਰਕਾਂ ਕੋਲ ਓਨਾ ਇਲਮ ਨਹੀਂ ਹੈ ਜਿੰਨਾ ਮਤਲਬ ਕਿ ਉਹ ਉੱਥੇ ਮੁਖ਼ਤਲਿਫ ਲੋਕਾਂ ਨੂੰ ਸੁਣ ਸੁਣ ਕੇ, ਸੁਣ ਸੁਣ ਕੇ ਆ ਜਾਂਦਾ। ਜਿਸ ਤਰ੍ਹਾਂ ਕਿ ਪਿੱਛੇ ਜਿਹੇ ਇੱਕ ਵਾਕਿਆ ਵੀ ਹੋ ਗਿਆ ਹੈ ਕਿ ਉਹ ਮਤਲਬ ਕਿ ਜਿਹੜਾ ਢਾਡੀ ਦਲੇਰ ਕੌਰ ਵਾਲਾ।
ਹਾਂ, ਕੱਲ੍ਹ ਪਰਸੋਂ ਦੀ ਗੱਲ।
ਹਾਂਜੀ।
ਤੇ ਤੁਸੀਂ ਇਹ ਯਾਹੀਆ ਦੇਖੋ, ਫਾਈਨਲ ਗੱਲ ਕਰਨੇ ਆ ਕਿ ਉਹਨਾਂ ਨੇ ਆਖਿਆ ਕਿ ਜਦੋਂ ਪੀਜ਼ਾ ਹੁੰਦਾ ਲੰਗਰ ਦੇ ਵਿੱਚ, ਉਦੋਂ ਬਹੁਤ ਜ਼ਿਆਦਾ ਸੰਗਤ ਆਂਦੀ ਐ, ਤੇ ਜਦੋਂ ਮਾਂਹਵਾਂ ਦੀ ਦਾਲ ਹੁੰਦੀ ਐ ਤੇ ਉਦੋਂ 10-12 ਬੈਠੇ ਹੁੰਦੇ ਨੇ। ਇਹਦਾ ਵੀ ਫਰਕ ਪੈਂਦਾ ਏ, ਜ਼ਾਹਰੀ ਬਾਤ ਐ, ਕਿਉਂਕਿ ਉਹਨਾਂ ਨੇ ਨਾ, ਉਹ ਮਾਯੂਸ ਸੀ। ਵਿਦਵਾਨ ਏ ਜਿਹੜੇ ਵੀਡੀਓ ਬਿਆਨ ਕਰ ਰਹੇ ਨੇ, ਇਹ ਮਾਯੂਸ ਸੀ। ਤੇ ਇਹ ਭਲਾ ਕਿਉਂ? ਉਹ ਕਹਿੰਦੇ ਪਏ ਸੀ ਕਿ ਯਾਰ, ਮਤਲਬ ਕਿ ਮੈਂ ਇੰਡੀਆ 'ਚ ਦੇਖਿਆ ਕਿ ਇੰਡੀਆ 'ਚ ਅਜੇ ਦਰਦ ਦਿਲ ਰੱਖਣ ਵਾਲੇ ਲੋਕ ਹੈਗੇ ਨੇ, ਉਹ ਬਾਕਾਇਦਾ ਉੱਥੇ ਜਾਂਦੇ ਨੇ, ਉਹ ਜਿੱਥੇ ਮਤਲਬ ਕਿ ਨਦੀ ਪਾਰ ਕੀਤੀ ਸੀ, ਉਸੇ ਤਰ੍ਹਾਂ ਸਿਰਸਾ ਦੀ ਨਦੀ, ਉਹ ਸਾਰੀ ਫੀਲਿੰਗ ਉਹ ਲੈਂਦੇ ਨੇ, ਕਿਉਂਕਿ ਉਹ ਦਿਨ ਐਸੇ ਨੇ।
ਸਿਰਸਾ।
ਤੇ ਲੇਕਿਨ ਇੱਥੇ ਤੇ ਕਹਿੰਦਾ ਕਿ ਮੈਨੂੰ ਤੇ ਤੁਸੀਂ ਵਾਪਸ ਹੀ ਭੇਜ ਦਿਓ, ਉਹਨਾਂ ਨੇ ਐਂਡ ਤੇ ਇਹੀ ਕਿਹਾ।
ਹਾਂਜੀ।
ਤੇ ਇਹ ਹਾਲ ਐ ਮੁਸਲਮਾਨਾਂ ਦੇ ਵਿੱਚ ਵੀ, ਮਸਜਿਦਾਂ 'ਚ ਵੀ ਇਹੋ ਹਾਲ ਐ। ਇਸ਼ਾ ਦੀ ਨਮਾਜ਼ ਜੇਹੜੀ ਤੁਹਾਨੂੰ ਪਤਾ ਕਿ ਪੰਜ ਨਮਾਜ਼ਾਂ ਮੁਸਲਮਾਨਾਂ ਦੀਆਂ ਹੁੰਦੀਆਂ, ਆਖਰੀ ਨਮਾਜ਼ ਜੇਹੜੀ ਰਾਤ ਨੂੰ ਪੜ੍ਹੀ ਦੀ ਐ, ਉਦੋਂ ਤਿੰਨ
ਲੇਕਿਨ ਇਹਦਾ ਇੱਕ ਇਹ ਵੀ ਵਜ੍ਹਾ ਹੋ ਸਕਦੀ ਨਾ ਕਿ ਜਿਵੇਂ ਹੁਣ ਆਪਾਂ ਤੂੰ ਮਸਜਿਦਾਂ ਦੀ ਤੁਸੀਂ ਗੱਲ ਕਰ ਰਹੇ ਜੋ, ਹੁਣ ਆਪਣੇ ਪਿੰਡ ਪੰਜ ਮਸਜਿਦਾਂ ਨੇ।
ਹਾਂ।
ਅਗਰ 10-10 ਬੰਦੇ ਵੀ ਜਾਣ ਤੇ 50 ਬੰਦੇ ਹੁੰਦੇ ਨੇ ਜਮਾਤ 'ਚ।
ਜਮਾਤ ਤੇ ਇੱਕ ਹੈਗੀ ਨਾ।
ਹਾਂ, ਗਲ ਕਰਨ ਡਏ ਆਂ। ਇਸ ਤਰ੍ਹਾਂ ਹੀ ਉੱਥੇ ਹਿੰਦੁਸਤਾਨ ਦੇ ਵਿੱਚ ਵੀ ਪੰਜ ਪੰਜ, ਛੇ ਛੇ ਗੁਰਦੁਆਰੇ ਨੇ ਪਿੰਡਾਂ ਦੇ ਵਿੱਚ, ਫੇਰ ਇੱਕ ਦੋ ਡੇਰੇ ਵੀ ਨੇ। ਤੁਸੀਂ ਇਹ ਵੀ ਦੇਖੋਗੇ ਕਿ ਡੇਰਿਆਂ ਤੇ ਰਸ਼ ਜ਼ਿਆਦਾ ਹੁੰਦਾ।
ਹਾਂ।
ਤੇ ਇਹ ਮੇਰੇ حساب ਨਾਲ ਦੇਖਣਾ ਚਾਹੀਦਾ ਕਿ ਬਈ ਉਹ ਡੇਰੇ ਵਾਲੇ ਕਿਉਂ ਇੰਨੇ ਬੰਦੇ ਖਿੱਚ ਗਏ ਨੇ ਤੇ ਗੁਰਦੁਆਰੇ ਵਾਲੇ ਇੰਨੇ ਕਿਉਂ ਨਹੀਂ ਖਿੱਚ ਰਹੇ?
ਇਹ ਬਸ ਬੰਦੇ ਦੇ ਅੰਦਰ ਦੀ ਗੱਲ ਐ। ਬਾਕੀ ਦੋਸਤੋ, ਉਮੀਦ ਐ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਣੀ ਐ। ਅਗਰ ਇਹ ਵੀਡੀਓ ਠੀਕ ਲੱਗੀ ਐ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਆਇਆ ਜੇ। ਮਿਲਾਂਗੇ ਨਵੀਂ ਵੀਡੀਓ ਨਾਲ, ਆਪਣਾ ਖਿਆਲ ਰੱਖਿਆ ਜੇ। ਅੱਲਾਹ ਨਿਗਹਿਬਾਨ।